ਉਹਨਾਂ ਦੀ ਅੱਖਾਂ ਦੇ ਵਿੱਚ ਵੀ ਜਿਹੜੀ ਚਮਕ ਬਦਲ ਜਾਂਦੀ ਹੈ, ਪਾਪਾ ਆ ਗਏ ਜਾਂ ਮੰਮਾ ਆ ਗਏ, ਹੈ ਨਾ?
ਉਹ ਬਹੁਤ
ਉਹ ਕਿਤੇ ਨਾ ਕਿਤੇ ਕਹਿੰਦੇ ਨਾ ਦਿਨ ਪੂਰਾ ਦਾ ਪੂਰਾ ਪਲਟ ਦਿੰਦੀ ਸਾਰੀ ਥਕਾਵਟ, ਹੈ ਨਾ?
ਬਿਲਕੁਲ, ਸਭ ਉਤਰ ਜਾਂਦਾ, ਉਹ ਹੀ ਨਹੀਂ ਹੁੰਦਾ।
क्या बात ਹੈ।
ਮੇਰਾ ਕੀ ਸੀਗਾ ਕਿ ਮੇਰੀ ਬੇਟੀ ਨਾਲ ਅਟੈਚਮੈਂਟ ਬਹੁਤ ਜ਼ਿਆਦਾ ਇਸ ਕਰਕੇ ਕਿ ਉਹ ਮੇਰੀ ਪਹਿਲਾ ਬੱਚਾ, ਸੋ ਹਜੇ ਜੈਸਮਿਨ ਛੋਟਾ, ਸ਼ਾਇਦ ਉਹ ਜ਼ਿਆਦਾ ਆਪਣੀ ਮੰਮੀ ਕੋਲ ਰਹਿੰਦਾ, ਹਜੇ ਮੈਂ ਚੱਕ ਲਵਾਂ ਮੇਰੇ ਕੋਲ ਨਾ ਆਉਂਦਾ ਨਿਗਾ।
ਬਿਲਕੁਲ। ਹੂੰ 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 ਜੀ। ਹੂੰ ਹੂੰ ਹੂੰ
ਬਟ ਰੂਜਸ ਦਾ ਕੀ, ਰੂਜਸ ਉਹਨੇ ਮੇਰੇ ਨਾਲ ਹੀ ਸੌਣਾ, ਮੇਰੇ ਨਾਲ ਹੀ ਉੱਠਣਾ, ਮੇਰੇ ਨਾਲ ਹੀ ਜਾਣਾ।
ਹੂੰ ਹੂੰ ਹੂੰ
ਮੈਂ ਤਾਂ ਉਹਨੂੰ ਆਪਣੇ ਸ਼ੂਟਸ ਤੇ ਵੀ ਲੈ ਜਾਂਦਾ ਸੀਗਾ, ਮੈਂ ਤਾਂ ਸ਼ੋਜ਼ ਤੇ ਵੀ ਲੈ ਕੇ ਜਾਂਦਾ ਰਿਹਾ, ਮੈਂ ਉਹਨੂੰ ਸਟੂਡੀਓ ਵੀ ਲੈ ਕੇ ਜਾਂਦਾ ਰਿਹਾ। ਸੋ ਮੈਂ
ਔਰ ਕੁੜੀਆਂ ਦੀ ਨਾ ਇੱਕ ਕਹਿੰਦੇ ਨਾ ਬਹੁਤ ਖਾਸ ਬਾਤ ਹੁੰਦੀ ਹੈ, ਕਹਿੰਦੇ ਕਿ ਉਹ ਗੱਲ ਇਹ ਹੈ ਕਿ ਉਹ ਬਹੁਤ ਛੇਤੀ ਵੱਡੀਆਂ ਹੋ ਜਾਂਦੀਆਂ ਨੇ ਔਰ ਸਡਨਲੀ ਤਾਂ ਤੁਹਾਨੂੰ ਪਤਾ ਲੱਗਦਾ ਹੈ ਉਹਨਾਂ ਨੂੰ ਆਪਣੀ ਸਪੇਸ ਚਾਹੀਦੀ ਹੈ, like papa I don't want this.
ਬਹੁਤ ਜਲਦੀ।
No, मैं पापा की परी हूँ। It's actually with मम्मा ज्यादा, जब बेटी और मम्मी ज्यादा लड़ते झगड़ते हैं, पर बेटी ना पापा के परी बन जाती है।
अच्छा, तुम्हारा कैसे है? अच्छा,
I am telling you, yeah, anything I wanted ना, पापा सुनो ना।
तुम्हारे साथ यही था कि हाँ।
<laughs> Yeah, I am telling you, space भी चाहिए, I am not saying no, पर बेटी और पापा का वो रिश्ता जो है ना, बहुत sweet है।
ਮੇਰੀ ਵਾਈਫ ਵੀ ਇੱਦਾਂ ਕਹਿੰਦੀ ਹੁੰਦੀ ਆ, ਉਹਨੇ ਮੈਨੂੰ ਕਹਿਣਾ ਕਿ ਤੁਸੀਂ ਇਹਨੂੰ ਵਿਗਾੜ ਦੇਣਾ ਐਂਡ ਉੱਥੇ ਜਾ ਕੇ ਮੈਨੂੰ ਇਹਨੂੰ ਸਾਂਭਣਾ ਔਖਾ ਹੋ ਜਾਂਦਾ, ਫਿਰ ਇਹਨੂੰ ਹੁੰਦਾ ਮੇਰੇ ਪਾਪਾ ਹੁੰਦੇ ਤਾਂ ਇੱਦਾਂ ਹੋਣਾ ਸੀ, ਮਤਲਬ ਉੱਥੇ ਉਹ ਬਹੁਤ ਬਲੈਕ, ਇੱਥੇ ਅਗਰ ਮੇਰੇ ਪਾਪਾ ਹੁੰਦੇ ਉਹਨਾਂ ਨੇ ਮੈਨੂੰ ਆਹ ਲੈ ਕੇ ਦੇ ਦੇਣਾ ਸੀ।
<laughs> ਆ ਬੱਚੇ ਵੀ ਬਲੈਕਮੇਲ ਕਰਦੇ ਨੇ। ਹਾਂ ਹਾਂ, ਨਹੀਂ ਇੰਡੀਆ ਹੀ ਠੀਕ ਸੀ, ਪਾਪਾ ਨੇ ਤਾਂ ਕਹਿਣਾ ਸੀਗਾ।
ਉਹ ਕਹਿੰਦੇ ਤੁਸੀਂ ਮੇਰੇ ਲਈ ਔਖਾ ਕਰ ਦੇਣਾ, ਸੋ ਥੋੜਾ ਲਿਮਿਟ 'ਚ ਰੱਖਿਆ ਕਰੋ ਨਾ, ਐਂ ਨਾ ਲੱਗੇ ਵੀ ਉੱਥੇ ਜਾ ਕੇ ਤਾਂ ਮੈਨੂੰ ਬਹੁਤ ਵਧੀਆ ਮਾਹੌਲ ਮਿਲਦਾ।
ਬਿਲਕੁਲ। ਇਹ ਬੱਚਿਆਂ ਨੇ ਵੀ ਨਵੀਂ ਨਵੀਂ ਟ੍ਰਿਕਸ ਸਿੱਖ ਲਈਆਂ ਨੇ ਨਾ ਕਿ ਹਾਂ ਹੁਣ ਮੰਮੀ ਨੂੰ ਐਦਾਂ ਕਵਾਂਗੇ ਤਾਂ ਫਿਰ ਮੰਮੀ ਨੂੰ ਫੀਲ ਹੋ ਗਿਆ, ਅੱਛਾ ਹੁਣ ਪਾਪਾ ਵੱਲ ਜਾਣੀ ਹੈ।
ਹਾਂ ਹਾਂ
ਔਰ ਕਿਤੇ ਮੇਰੀ ਮੰਮੀ ਨੇ ਕਹਿਣਾ ਚੱਲ ਨਿਕਲ ਜਾ। ਬਟ ਲਾਈਕ ਬੱਚਿਆਂ ਨੂੰ ਸਾਰਿਆਂ ਦਾ ਪਿਆਰ ਜ਼ਰੂਰ ਚਾਹੀਦਾ ਹੈ ਨਾ। ਲਾਈਕ ਬਟ ਚਾਈਲਡਹੁੱਡ ਦੀ ਕਹਿੰਦੇ ਨਾ ਬਹੁਤ ਸਾਰੀ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਤੁਹਾਡੀ ਜ਼ਿੰਦਗੀ ਦੇ ਉੱਤੇ ਬਹੁਤ ਵੱਡਾ ਇੰਪੈਕਟ ਪਾਉਂਦੀਆਂ ਨੇ।
ਜੀ।
ਇੱਕ ਚੀਜ਼ ਐਸੀ ਜਿਹੜੀ ਬਚਪਨ ਦੀ ਤੁਹਾਨੂੰ ਲੱਗਦਾ ਹੈ ਜਿਹਨੇ ਤੁਹਾਨੂੰ ਬਹੁਤ ਸਟਰੋਂਗ ਬਣਾਇਆ, ਦੋਨੋਂ ਕੇ ਲਈ ਮੈਂ ਜਾਨਣਾ ਚਾਹੂੰਗਾ, ਜਿਸਨੇ ਬਹੁਤ ਸਟਰੋਂਗ ਬਣਾਇਆ, ਕਿਉਂਕਿ ਨਾ ਜਦ ਆਪਾਂ ਫੁਰਤੀਲਾ ਵੀ ਦੇਖਦੇ ਹਾਂ ਨਾ, ਇਹਦੇ ਵਿੱਚ ਨਾ ਬਹੁਤ ਸਟਰੋਂਗ ਪੁਆਇੰਟਸ ਨੇ ਕਿ ਤੁਸੀਂ ਹਾਰ ਵੀ ਰਹੇ ਹੋ ਨਾ, ਉੱਥੇ ਆ ਕੇ ਸਟਰੈਂਥ ਦਿਖਾਣੀ ਬਹੁਤ ਜ਼ਰੂਰੀ ਹੈ। ਸੋ ਬਚਪਨ ਦੀ ਕਿਹੜੀ ਚੀਜ਼ ਹੈ ਜਿਹਨੇ ਤੁਹਾਨੂੰ ਬਹੁਤ ਸਟਰੋਂਗ ਬਣਾਇਆ ਹੈ?
I think because मैं इतनी जल्दी से काम शुरू किया, I think वो हार्डशिप्स जो मैंने फेस किया, I think वो जो रिजेक्शन मैंने फेस किया, I think वो मुझे बहुत स्ट्रॉन्ग बना दिया। Because धीरे धीरे मैंने सीख लिया कि यार हर रिजेक्शन बुरा नहीं होता, समटाइम्स बस दिशा बदल जाता है लेकिन वो दरवाज़ा खुला रहता है, तो रास्ता थोड़ा ऐसा ऐसा होगा, कभी स्ट्रेट नहीं होगा, and you just have to go with the flow. And I learn that the hard way, but मैं बहुत खुश हूँ कि मैंने ये सीख लिया।
ਕੀ ਬਾਤ ਹੈ। ਜੱਸੀ ਵੀਰੇ?
ਮੇਰੇ ਲਈ ਮੈਨੂੰ ਸਭ ਤੋਂ ਵੱਡੀ ਬਲੈਸਿੰਗ ਲੱਗਦੀ ਹੈ ਕਿ ਮੈਂ ਇਸ ਪਰਿਵਾਰ 'ਚ ਪੈਦਾ ਹੋਇਆ ਜਿੱਥੇ ਮੇਰੀਆਂ ਵੱਡੀਆਂ ਮੇਰੀਆਂ ਤਿੰਨ ਸਿਸਟਰਸ ਨੇ।
ਜੀ ਜੀ ਜੀ, ਕੀ ਬਾਤ।
ਐਂਡ ਕਿਉਂਕਿ ਮੈਨੂੰ ਐਂ ਲੱਗਦਾ ਕਿ ਤੁਹਾਨੂੰ ਉਸ ਬੰਦੇ ਨੂੰ ਰਿਸਪੈਕਟ ਕੁੜੀਆਂ ਦੀ ਬਹੁਤ ਪਤਾ ਹੋਊਗੀ ਜਿਹਦੇ ਆਪਣੇ, ਆਪਾਂ ਜਿਵੇਂ ਕਹਿੰਦੇ ਹਾਂ ਜਿਹਦੇ ਆਪਣੀ ਸਿਸਟਰ ਹੋਵੇ, ਘਰੇ ਭੈਣ ਹੋਵੇ ਨਾ।
ਬਿਲਕੁਲ ਬਿਲਕੁਲ। ਹੂੰ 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 ਹੂੰ
ਸੋ ਮੈਂ ਇਸ ਚੀਜ਼ ਨੂੰ ਬਲੈਸਿੰਗ ਮੰਨਦਾ ਕਿ ਮੇਰੀ ਤਿੰਨ ਵੱਡੀਆਂ ਸਿਸਟਰ ਸੀਗੀਆਂ ਮੇਰੇ ਤੋਂ ਬੜੀਆਂ ਤੇ ਮੈਂ ਸਭ ਤੋਂ ਛੋਟਾ ਸੀ।
ਬਿਲਕੁਲ। ਵੀ ਇੱਕ ਤਰ੍ਹਾਂ ਤੁਹਾਡੇ ਕੋਲ ਚਾਰ ਮਾਵਾਂ ਨੇ।